ਮੇਨ ਵਾਲਾ ਲੈ ਲਓ। ਅਪਡੇਟ ਹੋਏ ਹੋਗੇ।
ਆ ਕੇਸਿਸ ਹੁਣ ਘਟ ਰਹੇ ਹੈਗੇ। ਡਿਟੇਲਸ ਸਾਡੇ ਸਿਵਲ ਸਰਜਨ ਮੈਡੀਕਲੀ ਔਰ ਟੈਕਨੀਕਲ ਡਿਟੇਲਸ ਕਮਿਸ਼ਨਰ ਸਾਹਿਬ ਦਾ ਸਾਂਝੀ ਵੀ ਕਰ ਦੇਣਗੇ। ਅਸੀਂ ਇਹਦੀ ਪ੍ਰੋਪਰ ਮੈਪਿੰਗ ਕਰ ਲਈ ਹੈਗੀ ਪਲੇਸ ਟੂ ਪਲੇਸ। ਤਿੰਨੇ ਚੀਜ਼ਾਂ ਤੇ ਸਾਡਾ ਧਿਆਨ ਹੈਗਾ: ਸੋਰਸ ਆਫ ਵਾਟਰ, ਕਿੱਥੇ ਕੋਈ ਲੀਕੇਜ ਹੈਗੀ, ਕੰਟੈਮੀਨੇਸ਼ਨ ਦਾ ਸੋਰਸ ਹੋ ਗਿਆ, ਪੇਸ਼ੈਂਟਸ ਦੀ ਕਲਸਟਰਿੰਗ ਕਿੱਥੇ ਹੈਗੀ, ਅਸੈਂਡਿੰਗ ਡਿਸੈਂਡਿੰਗ ਆਰਡਰ ਵਿੱਚ ਸਾਰੀ ਮੈਪਿੰਗ ਕਰਕੇ ਹੁਣ situation is under control. But ਇਹਦੇ ਨਾਲ ਹੀ ਨਾਲ ਜਿਹੜਾ ਸਰਾਊਂਡਿੰਗ ਏਰੀਆ ਵੀ ਹੈਗਾ, because ਹੁਣ ਬਾ- ਅ, ਬਾਰਿਸ਼ਾਂ ਦਾ ਸੀਜ਼ਨ ਹੈਗਾ ਜਾਂ ਬਾਕੀ ਕੋਈ ਮਸਲੇ, ਇਸ ਟਾਈਮ ਤੇ ਵਾਟਰਬੋਰਨ ਡਿਜ਼ੀਜ਼ਸ ਵੱਧ ਜਾਂਦੀ ਹੈ, ਤਾਂ ਜਿੰਨੇ ਵੀ ਹੌਟ ਸਪੌਟਸ ਵੀ ਹੈਗੇ ਅ, ਉਹਨਾਂ ਤੇ ਵੀ ਅਸੀਂ ਟੀਮਾਂ ਲਾਤੀ ਹੈਗੀ। ਜਿਹੜੇ ਸਾਡੇ ਐਕਸੀਅਨਸ ਵਾਟਰ ਸਪਲਾਈ ਸੈਨੀਟੇਸ਼ਨ ਔਰ ਸੀਵਰੇਜ ਬੋਰਡ ਹੈਗੇ, ਜਿਹੜੇ ਟੈਕਨੀਕਲ ਬੰਦੇ ਆ, ਉਹਨਾਂ ਦੀ ਟੀਮਸ, ਉਹਨਾਂ ਦੇ ਨਾਲ ਐਡਮਿਨਿਸਟ੍ਰੇਟਿਵ ਬੰਦੇ ਅਸੀਂ ਪੂਲਿੰਗ ਕਰਕੇ ਚਾਰੇ ਪਾਸੇ ਲਾਤੇ ਹੈਗੇ, ਤਾਂ ਕਿ ਅੱਗੇ ਤੋਂ ਕੋਈ ਜੇ ਸੋਰਸ ਵੀ ਹੈਗਾ ਤਾਂ ਉਹ ਪਹਿਲਾਂ ਹੀ ਡਿਟੈਕਟ ਹੋ ਕੇ ਉਹਦੀ ਪ੍ਰੀਵੈਂਟਿਵ ਕਾਰਵਾਈ ਹੋ ਜਾਣ। Medical teams door to door survey, ਸਾਡੀ ਸਿਵਲ ਸਰਜਨ ਦੀ ਅ, ਪ੍ਰਧਾਨਗੀ ਹੇਠ ਉਹਨਾਂ ਨੇ ਟੀਮਸ ਵਧਾਈਆਂ ਹੋਈਆਂ, ਨਰਸਿੰਗ ਸਟਾਫ ਵਗੈਰਾ, ਜਿਹੜੇ ਘਰ ਤੋਂ ਡੋਰ ਟੂ ਡੋਰ ਜਾ ਕੇ ਵੀ ਜੇਕਰ ਕੋਈ ਪੇਸ਼ੈਂਟ ਹੈ ਜੋ ਰਿਪੋਰਟ ਨਹੀਂ ਕਰ ਰਿਹਾ ਹੈਗਾ ਕਿ ਕਿਸੇ ਨੂੰ ਲੱਗ ਰਿਹਾ ਹੈਗਾ ਕਿ ਕੁਝ ਨਹੀਂ ਹੈਗਾ, ਉਹਨਾਂ ਨੂੰ ਵੀ ਲੈ ਕੇ ਆ ਰਹੇ ਹਾਂ ਤਾਂ ਕਿ ਉਹਨਾਂ ਦਾ ਵੀ ਪ੍ਰੀਵੈਂਟਿਵ ਕੇਅਰ ਕੀਤੀ ਜਾ ਸਕੇ।
ਮੈਮ, ਫੋਰਟ
ਕਿ ਹੁਣ ਅ, ਸਾਡੇ ਨਾਲ ਮਾਨਯੋਗ ਡੀਸੀ ਮੈਮ, ਕਮਿਸ਼ਨਰ ਸਾਹਿਬ ਔਰ ਸਾਰੇ ਮਹਿਕਮੇ ਸਾਡੇ ਨਾਲ ਇਨਵੋਲਵ ਹੋਏ ਪਏ ਹੈ ਔਰ ਇਕੱਠੇ ਹੋ ਕੇ ਅਸੀਂ ਇਸ ਚੀਜ਼ ਦੇ ਮਗਰ ਪਏ ਹੋਏ ਹਾਂ। ਆਊਟਬ੍ਰੇਕ ਇੱਕ ਵਾਰੀ ਕਾਫੀ ਹੋ ਗਿਆ ਸੀਗਾ, ਪਰ ਹੁਣ ਸਥਿਤੀ ਅੰਡਰ ਕੰਟਰੋਲ ਹੈ। ਕੱਲ ਤੋਂ ਕੇਸਿਸ ਘੱਟ ਨੇ। ਰਾਤ ਇੱਕ ਬੱਚਾ ਬਿਮਾਰ ਹੋ ਗਿਆ ਸੀ, ਮੈਂ ਆਪ ਮੈਂ ਤੇ ਪ੍ਰਸ਼ਾਸਨ ਅਸੀਂ ਉਹਨੂੰ ਪਰਸਨਲੀ ਹਸਪੀਟਲ ਛੱਡ ਕੇ ਆਏ ਸੀਗੇ। ਮਤਲਬ ਕਿ ਲੈਵਲ ਆਫ ਜਿਹੜਾ ਸਾਡਾ ਹੁਣ ਇੰਪੋਰਟੈਂਸ ਅਸੀਂ ਦਿੱਤੀ ਹੋਈ ਬਹੁਤ ਜ਼ਿਆਦਾ ਹਾਈ ਹੈ, ਅ, ਸ਼ੁਰੂ ਤੋਂ ਹੀ ਦੇ ਰਹੇ ਹਾਂ। ਔਰ ਅ, ਮੇਰੀਆਂ ਬਾਈ ਟੀਮਾਂ ਲੱਗੀਆਂ ਹੋਈਆਂ ਨੇ ਜਿਹੜੇ ਕਿ ਘਰ ਘਰ ਜਾ ਰਹੇ ਨੇ। ਮੇਰੇ ਇਸ ਇਲਾਕੇ ਦੇ ਤਿੰਨੋਂ ਹੀ ਐਸਐਮਓ ਇੱਥੇ ਬੈਠੇ ਹੈ ਔਰ ਸਾਰੇ ਆਪ ਮੇਰੇ ਐਪੀਡੈਮੋਲੋਜਿਸਟ ਇੱਥੇ ਹੈ ਔਰ ਅਸੀਂ ਅ, ਕੋਸ਼ਿਸ਼ ਕਰ ਰਹੇ ਹਾਂ ਕਿ ਜਲਦ ਤੋਂ ਜਲਦੀ ਆਊਟਬ੍ਰੇਕ ਖਤਮ ਹੋ ਜਾਏ।
ਕੈਜੂਅਲਟੀ ਕਿੰਨੀ ਹੋਈ ਹੈ ਜੀ ਤੇ ਭਰਤੀ ਕਿੰਨੀ?
ਤਾਂ ਹੁਣ ਸਾਡੇ ਕੋਲ ਗਿਆਰਾਂ ਬਾਰਾਂ ਹੈਗੇ ਨੇ ਤੇ ਕੈਜੂਅਲਟੀਜ਼ ਜਿਹੜੀਆਂ ਪਹਿਲੇ ਉਹੀ
ਪੋਜ਼ਿਟਿਵ ਕਿੰਨੇ ਨੇ ਜੀ ਟੋਟਲ?
Positive, what do you mean by positive ਜੀ?
ਜਿਹੜੇ ਡਾਇ- ਡਾਇਰੀਆ ਦੀ ਲਪੇਟ 'ਚ ਕਿੰਨਾ?
ਡਾਇਰੀਆ ਉਹੀ ਜਿਹੜੇ ਅਸੀਂ ਭਰਤੀ ਕ- ਜਿਹੜੇ ਹੁਣ ਅਸੀਂ ਭੇਜੇ ਪੇਸ਼ੈਂਟਸ, ਆਬਵੀਅਸਲੀ ਉਹ ਉਹਨਾਂ ਨੂੰ ਡਾਇਰੀਆ ਹੋਇਆ ਸੀ, ਤਾਂ ਹੀ ਉਹਨਾਂ ਨੂੰ ਭੇਜਿਆ ਹੋਇਆ।
ਸਰ, ਪਾਣੀ ਨੂੰ ਲੈ ਕੇ
ਟੋਟਲ ਕਿੰਨੇ ਨੰਬਰ ਆ ਗਏ ਜੀ?
ਹਾਂਜੀ, ਅ, ਨਹੀਂ, ਇਹ ਇਹ ਹੁਣ ਹੁਣ ਤੱਕ ਸਾਡੇ ਕੋਲ ਇੱਕ ਸੌ ਛੇ ਪੇਸ਼ੈਂਟ ਹੈਗੇ ਨੇ ਕੱਲ ਰਾਤ ਤੱਕ, ਤੇ ਹੁਣ ਅਸੀਂ ਲੇਟੈਸਟ ਜਿਹੜਾ ਗਿਣਤੀ ਅਸੀਂ ਅਪਡੇਟ ਕਰ ਰਹੇ ਹਾਂ, ਪਰ ਰਾਤ ਤੋਂ ਕਾਫੀ ਠੱਲ ਪਈ ਹੋਈ ਹੈ, ਹੁਣ things are getting better now.
ਸੌ ਤੋਂ ਵੱਧ, ਇੱਕ ਸੌ ਵੀਹ ਦੇ ਕਰੀਬ ਪਹੁੰਚ ਗਏ ਸੀ।
Doctor ਸਾਹਿਬ, ਇੱਕ
ਹੁਣ ਅਪਡੇਟ ਕੀ ਹੈਗਾ ਜੀ ਇੱਥੇ ਅ, ਅਲੀਪੁਰ ਦੇ ਵਿੱਚ?
ਡਾਇਰੀਆ ਜੋ ਕੇਸਿਸ ਆ ਰਹੇ ਹੈ, ਉਹ ਹੈਲਥ ਟੀਮਸ ਚੈੱਕ ਕਰ ਰਹੀ ਹੈ ਐਂਡ ਲਗਭਗ ਮੇਰੇ ਖਿਆਲ ਨਾਲ ਸਤਾਰਾਂ ਕੇਸਿਸ ਕੱਲ੍ਹ ਆਏ ਨੇ ਜਿਨ੍ਹਾਂ ਦੇ ਸਸਪੈਕਟਡ ਡਾਇਰੀਆ ਕੇਸਿਸ ਹੈ। ਬਟ ਵਾਟਰ ਜਿਹੜੀ ਸਥਿਤੀ ਹੈ, ਵਾਟਰ ਸਪਲਾਈ ਹੈ, ਉਹ that is under control. ਕੱਲ੍ਹ ਜਿਹੜੇ ਸਾਰੇ ਸਸਪੈਕਟਡ ਪੁਆਇੰਟਸ ਆਫ ਕੰਟੈਮੀਨੇਸ਼ਨ ਹੈ, ਉਹ ਬੰਦ ਕਰ ਦਿੱਤੇ ਗਏ ਨੇ। ਹੁਣ ਸੈਂਪਲਿੰਗ ਦੇ ਨਾਲ ਸਾਨੂੰ ਪਤਾ ਲੱਗੂਗਾ, ਸੈਂਪਲਿੰਗ ਨੂੰ ਕਿਉਂਕਿ ਚੌਵੀ ਤੋਂ ਅਠਤਾਲੀ ਘੰਟੇ ਲੱਗਦੇ ਹੈ, ਕਿ ਕਿਹੜੇ ਪੁਆਇੰਟਸ ਦੇ ਵਿੱਚ ਕੰਟੈਮੀਨੇਸ਼ਨ ਹੁਣ ਵੀ ਬਾਕੀ ਹੈਗੀ ਹੈ and remedial action will be taken. ਤਾਂ ਮੈਨੂੰ ਲੱਗਦਾ ਹੈ ਲਗਭਗ ਸਿਚੁਏਸ਼ਨ ਨੜਿੰਨਵੇਂ ਪਰਸੈਂਟ ਅੰਡਰ ਕੰਟਰੋਲ ਹੈ। ਪਾਣੀ ਦੀ ਸਿਚੁਏਸ਼ਨ ਸਾਫ਼ ਹੋਣੀ ਚਾਹੀਦੀ ਹੈ ਹੁਣ, ਬਟ ਉਹ ਸਾਨੂੰ ਟੈਸਟ ਰਿਜ਼ਲਟਸ ਤੋਂ ਪਤਾ ਲੱਗੂਗਾ। ਆਲਟਰਨੇਟਿਵ ਸਪਲਾਈ ਕਾਰਪੋਰੇਸ਼ਨ ਦੇ ਰਹੀ ਹੈ, ਲਗਭਗ ਦਸ ਟੈਂਕਰ ਇੱਥੇ ਲੱਗੇ ਹੋਏ ਨੇ ਐਂਡ ਲੋਕਾਂ ਨੂੰ ਅਪੀਲ ਹੈ ਕਿ ਘਰ ਦਾ ਪਾਣੀ, ਜਦੋਂ ਤੱਕ ਸਿਚੁਏਸ਼ਨ ਟੈਸਟ ਰਿਜ਼ਲਟਸ ਰਾਹੀਂ ਸਾਫ਼ ਨਹੀਂ ਹੋ ਜਾਂਦੀ, ਕਿ ਆਪਣੇ ਘਰ ਦਾ ਪਾਣੀ ਨਾ ਵਰਤਣ, ਟੈਂਕਰਸ ਤੋਂ ਪਾਣੀ ਲੈਣ।
ਸਰ, ਲੱਗਦਾ ਕਿ ਲੀਕੇਜ
ਸਰ, ਲੀਕੇਜ ਨੂੰ ਲੈ ਕੇ ਆ ਰਹੀ ਹੈ ਜੀ, ਕਹਿੰਦੇ ਵੀ ਲੀਕੇਜ ਵਾਲੇ ਹਲੇ ਪਾਈਪ ਨੇ ਜਿਹੜੇ, ਉਹ ਵੀ ਡਿਟੈਕਟ ਪੂਰੀ ਤਰ੍ਹਾਂ ਨਹੀਂ ਹੋ ਪਾ ਰਹੇ ਹੈਗੇ।
ਦਾ ਕਾਰਨ ਕੀ ਹੈ ਜੀ?
ਇਹਦਾ ਕਾਰਨ ਕੀ ਹੈ ਜੀ ਕਿ ਟੀਮਾਂ?
ਲੀਕੇਜ ਕਿਉਂਕਿ ਇੱਥੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਲਗਭਗ ਨੱਬੇ ਪਰਸੈਂਟ ਇਲੀਗਲ ਕਨੈਕਸ਼ਨਸ ਨੇ। ਜਦੋਂ ਇਲੀਗਲ ਕਨੈਕਸ਼ਨ ਹੁੰਦਾ ਹੈ ਤਾਂ ਉਹ ਪੂਰਾ ਸਾਇੰਟੀਫਿਕ ਢੰਗ ਨਾਲ ਮੇਨ ਵਾਟਰ ਪਾਈਪਲਾਈਨ ਨਾਲ ਨਹੀਂ ਜੋੜਦੇ, ਤਾਂ ਉਸ ਕਰਕੇ ਹੁਣ ਉਹਨਾਂ ਨੂੰ ਖੋਦ ਕੇ ਲੱਭਣਾ, that is a difficult task. ਉਹ ਉੱਥੇ ਹੀ ਪਤਾ ਚੱਲਦਾ ਜਿੱਥੇ ਕੋਈ ਪਾਣੀ ਖੜਿਆ ਹੋ ਜਾਂਦਾ। ਤੁਸੀਂ ਦੇਖ ਰਹੇ ਹੋ ਕਿ ਮਿੱਟੀ ਗਿੱਲੀ ਹੈ, ਤਾਂ ਡਿਫਿਕਲਟ ਟੂ ਆਈਡੈਂਟੀਫਾਈ ਕਿ ਕਿੱਥੋਂ ਥੱਲੇ ਅੰਡਰਗਰਾਉਂਡ ਲੀਕੇਜ ਹੋ ਰਹੀ ਹੈ। ਕੋਈ ਐਸਾ ਡਿਵਾਈਸ ਤਾਂ ਹੈ ਨਹੀਂ ਸਾਡੇ ਕੋਲ ਕਿ ਕਿੱਥੋਂ ਲੀਕੇਜ ਸਿੱਧੀ ਪਤਾ ਲੱਗ ਜੇ। ਸੋ ਜਿੱਥੇ ਜਿੱਥੇ ਲੱਗਦਾ ਹੈ ਕਿ ਇੱਥੇ ਲੀਕੇਜ ਹੋ ਸਕਦੀ ਹੈ, ਸਸਪੈਕਟਡ ਪੁਆਇੰਟਸ ਹੈ, ਉਹ ਸਾਰੇ ਦੇ ਸਾਰੇ ਬੰਦ ਕੀਤੇ ਜਾਂਦੇ ਨੇ, ਫਿਰ ਟੈਸਟਿੰਗ ਕੀਤੀ ਜਾਂਦੀ ਹੈ, ਫਿਰ ਦੇਖਿਆ ਜਾਂਦਾ ਹੈ ਕਿ ਹੁਣ ਲੀਕੇਜ ਬੰਦ ਹੋ ਗਈ ਹੈ ਜਾਂ ਨਹੀਂ। ਉਹਦੇ ਵਿੱਚ ਟਾਈਮ ਲੱਗਦਾ।
ਸਰ, ਇੱਕ ਅ, ਅ, ਲੋਕਾਂ ਦੇ ਵਿੱਚ ਜਿਹੜੀ ਕਾਫੀ ਸ਼ੰਕਾ ਹੈਗੀ ਕਿ ਜਿਹੜੇ ਪਾਣੀ ਦੇ ਟੈਂਕਰ ਸੀਗੇ ਪਟਿਆਲਾ ਤੋਂ ਲੱਗੇ ਸੀਗੇ, ਉਹਨਾਂ ਦੇ ਵੀ ਕਹਿੰਦੇ ਸੈਂਪਲ ਵਗੈਰਾ ਫੇਲ ਹੋਏ ਨੇ,
ਹੂੰ
ਸੈਂਪਲ ਫੇਲ ਹੈ ਜੀ।
ਇਸ 'ਚ ਕਿੰਨੀ ਸੱਚਾਈ ਹੈ ਜੀ?
ਅ, ਦੇਖੋ, ਨਾਰਮਲੀ ਗਰਾਊਂਡ ਵਾਟਰ ਕੰਟੈਮੀਨੇਟਡ ਨਹੀਂ ਹੁੰਦਾ, ਮਤਲਬ ਬੜਾ ਰੇਅਰ ਹੈ ਕਿ ਥੱਲਿਓਂ ਜਿਹੜਾ ਗਰਾਊਂਡ, ਕਿਉਂਕਿ ਇਹ ਸਾਰਾ ਗਰਾਊਂਡ ਵਾਟਰ ਦੇ ਰਾਹੀਂ ਟੈਂਕਰ ਭਰ ਕੇ ਇੱਥੇ ਲਿਆ ਜਾਂਦਾ, ਪਰ ਕਿਉਂਕਿ ਟੈਂਕਰ ਕਈ ਵਾਰ ਖੜੇ ਹੁੰਦੇ ਆ, ਉਹਨਾਂ ਦੇ ਵਿੱਚ ਬੈਕਟੀਰੀਅਲ ਕੰਟੈਮੀਨੇਸ਼ਨ ਹੋ ਜਾਂਦੀ ਹੈ, ਜਿਹੜਾ ਇਸ ਕੇਸਿਸ ਦੇ ਵਿੱਚ ਆਇਆ ਸੀ। ਬਟ ਆਪਾਂ ਇਨਸ਼ੋਰ ਕਰ ਰਹੇ ਹਾਂ ਕਿ ਐਡਿਕੁਏਟ ਉਹਦੀ ਕਲੋਰੀਨੇਸ਼ਨ ਹੋਵੇ, ਸਫਾਈ ਹੋਵੇ ਐਂਡ ਦੁਬਾਰਾ ਸੈਂਪਲ ਲਿੱਤੇ ਗਏ ਨੇ, ਉਹ ਸੈਂਪਲ ਅਜੇ ਤੱਕ ਤਾਂ ਕੋਈ ਪੋਜ਼ਿਟਿਵ ਨਹੀਂ ਆਇਆ ਤੇ ਆਪਾਂ ਉਮੀਦ ਕਰਦੇ ਹਾਂ ਕਿ ਸਾਰਾ ਪਾਣੀ ਹੁਣ ਸਾਫ਼ ਸਪਲਾਈ ਹੋਊਗਾ।